ਤੇ
ਆ ਹੁਣ ਸਾਡੇ ਸਾਰੇ ਬੰਦੇ ਟਿਫਨ ਦੇਖ ਲਓ ਜੀ, ਸਾਰਿਆਂ ਦੇ ਟਿਫਨਾਂ 'ਚ ਰੋਟੀ ਹੈ ਜੀ।
ਠੀਕ ਹੈ।
1 ਵਜੇ ਤੋਂ ਬਾਅਦ ਉਰੇ ਬਹਿ ਕੇ ਖਾ ਜਾਣੀ ਘਰ ਨੂੰ।
ਮਿਲ ਜਾਂਦੀ ਹੈ।
ਦਿਹਾੜੀ ਸਾਨੂੰ ਜੀ ਠੇਕੇਦਾਰ 500 ਰੁਪਈਆ, 600 ਰੁਪਈਆ ਕਹਿ ਕੇ ਲੈ ਕੇ ਜਾਂਦੇ ਜੀ, 400 ਰੁਪਈਆ ਦਿੰਦੇ ਨੇ ਸਾਨੂੰ ਜੀ।
ਸੌਦਾ ਜਿਹੜਾ ਪੱਤਾ ਲੈਣਾ, ਉਹ ਚੀਨੀ ਲੈ ਲਓ ਜੀ, 20 ਰੁਪਏ ਦੀ ਚੀਨੀ ਲੈ ਦੇ, 10 ਰੁਪਏ ਚਾਹ ਪੱਤੀ ਪਾ ਦੇ, ਆ ਨੂਣ ਦੀ ਥੈਲੀ ਲੈ ਦੇ, ਆਹ ਲੈ ਦੇ, 100 ਰੁਪਏ ਦਾ ਸੌਦਾ ਦੇ ਦਿੱਤਾ, ਵੀਰੇ ਤੈਨੂੰ ਕੱਲ੍ਹ ਉਧਾਰ ਦੇ ਦਾਂਗੇ ਮੋੜ।
ਘਰ ਦਾ ਗੁਜ਼ਾਰਾ ਹੁੰਦਾ ਨਹੀਂ ਹੈਗਾ ਜੀ, ਘਰੇ ਕੀ ਕੀ ਕਰੇ, ਕੀ ਕਿੰਨਾ ਕੁ ਲੈ ਕੇ ਜਾਈਏ, 400 ਰੁਪਏ ਨਾਲ ਕੀ ਬਣਦਾ ਜੀ?
ਕੀ ਬਣਦਾ ਜੀ?
ਕੁਛ ਨਹੀਂ ਬਣਦਾ ਹੈਗਾ ਜੀ।
ਰਾਸ਼ਨ ਪਾਣੀ ਫਿਰ ਕਿਵੇਂ ਚੱਲਦਾ ਘਰ ਦਾ?
ਰਾਸ਼ਨ ਪਾਣੀ ਬਸ ਆਏਂ ਆ ਜੀ, ਜਿਹੜੀ ਦਿਹਾੜੀ ਲੱਗਦੀ ਆ ਉਹਦਾ ਹੀ ਲੈ ਕੇ ਜਾਂਦੇ ਆ।
10-10 ਰੁਪਏ, 15-15 ਰੁਪਏ ਦਾ ਦੁੱਧ ਲੈ ਕੇ ਜਾਈਦਾ ਜੀ।
ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਫਿਰ?
ਘਰ ਦਾ ਗੁਜ਼ਾਰਾ ਜੀ ਬਸ ਹੁਣ ਤੁਹਾਨੂੰ ਪਤਾ ਹੀ ਹੈ, ਰੱਬ ਦੀ ਕਿਸਮਤ ਤੇ ਹੈ ਜੀ।
ਅੱਛਾ, ਦਿਹਾੜੀ ਰੋਜ਼ ਲੱਗ ਜਾਂਦੀ ਹੈ ਜਾਂ ਨਹੀਂ ਲੱਗਦੀ?
ਨਾ ਜੀ, ਨਾ, ਨਾ। ਮਹੀਨੇ 'ਚ ਵੱਧ ਤੋਂ ਵੱਧ 15 ਦਿਹਾੜੀ। ਹੁਣ ਆਹ 70 ਸਾਲ ਦੀ ਏਜ ਹੈ ਜੀ। ਹੁਣ ਇਹਦਾ ਕਹਿੰਦੇ ਮੈਂ ਕਰ ਲੂੰ, ਕਰ ਲੂੰ, ਪਰ ਇਹਨਾਂ ਨੂੰ ਜਦੋਂ ਅਸੀਂ ਇਹਨੂੰ ਨਾਲ ਲੈ ਜਾਂਦੇ ਹਾਂ, ਸਾਨੂੰ ਪਤਾ ਕਿਵੇਂ ਦਿਨ ਕੱਢਦਾ, ਉਹ ਸਾਨੂੰ ਪਤਾ ਹੀ ਇਹ ਦਿਨ ਕਿਵੇਂ ਕੱਢਦਾ।
ਸਤਿ ਸ਼੍ਰੀ ਅਕਾਲ। ਪਬਲਿਕ ਵੌਇਸ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਸੰਤ ਰਾਮ ਉਦਾਸੀ ਜੀ ਦੀ ਇੱਕ ਰਚਨਾ ਜੋ ਤੁਹਾਡੇ ਨਾਲ ਥੋੜੀ ਸਾਂਝੀ ਕਰ ਰਿਹਾ, ਕਿਉਂਕਿ ਅੱਜ 1 ਮਈ ਹੈ, ਮਜ਼ਦੂਰ ਦਿਵਸ ਹੈ। ਸੰਤ ਰਾਮ ਉਦਾਸੀ ਜੀ ਕਹਿੰਦੇ ਨੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੇ ਪਿਆਰੇ ਦਰਸ਼ਕੋ, ਅੱਜ ਦਾ ਜਿਹੜਾ ਦਿਨ ਹੈ 1 ਮਈ, ਇਹ ਖਾਸ ਕਰਕੇ ਅੱਜ ਮਜ਼ਦੂਰਾਂ ਨੂੰ ਸਮਰਪਿਤ ਹੈ। ਕਹਿ ਲਈਏ ਵੀ ਅੱਜ ਦੇ ਦਿਨ ਤਕਰੀਬਨ 80 ਦੇਸ਼ਾਂ ਦੇ ਵਿੱਚ ਇਹਨਾਂ ਦੇ ਮਜ਼ਦੂਰਾਂ ਦੇ ਨਾਮ ਉੱਤੇ ਹੈ ਜਿਹੜਾ ਛੁੱਟੀ ਦਾ ਐਲਾਨ ਕੀਤਾ ਹੋਇਆ ਹੈ। ਤੇ ਦੂਸਰੀ ਗੱਲ ਦੱਸ ਦਈਏ ਕਿ ਪਹਿਲੀ ਵਾਰੀ 1 ਮਈ 1886 ਨੂੰ ਅਮਰੀਕਾ ਦੇ ਵਿੱਚ ਜਿਹੜਾ ਇਹ ਲਾਗੂ ਹੋਇਆ ਸੀ ਤੇ ਜਿਸ ਤੋਂ ਬਾਅਦ 1 ਮਈ 1923 ਨੂੰ ਜਿਹੜਾ ਮਜ਼ਦੂਰ ਦਿਵਸ ਆ ਉਹ ਭਾਰਤ ਦੇ ਵਿੱਚ ਲਾਗੂ ਹੋਇਆ ਸੀ। ਪਰ ਇਹਨਾਂ ਦੀਆਂ ਮਜ਼ਦੂਰਾਂ ਦੇ ਅੱਜ ਵੀ ਹਾਲਾਤ ਤੁਹਾਨੂੰ ਦੱਸੀਏ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਇਹਨਾਂ ਦੇ ਜਿਹੜਾ ਹਾਲਾਤਾਂ ਦੇ ਵਿੱਚ ਸੁਧਾਰ ਹੋਇਆ ਜਾਂ ਨਹੀਂ ਹੋਇਆ। ਤੇ ਆਓ ਆਪਾਂ ਗੱਲਬਾਤ ਵੀ ਕਰਦੇ ਹਾਂ। ਕੁਝ ਮਜ਼ਦੂਰ ਭਾਈਚਾਰੇ ਦੇ ਸਾਡੇ ਨਾਲ ਲੋਕ ਨੇ। ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ ਜੀ? ਕੀ ਨਾਮ ਹੈ ਜੀ?
ਮੁਹੰਮਦ ਜਮੀਲ।
ਜਮੀਲ। ਤੇ ਥੋੜਾ ਸਾਈਡ ਤੇ ਹੋ ਜੀ। ਤੇ ਜਮੀਲ ਜੀ, ਅੱਜ ਮਜ਼ਦੂਰ ਦਿਵਸ ਹੈ, 1 ਮਈ ਨੂੰ ਜਿਹੜਾ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਤੁਹਾਨੂੰ ਪਤਾ ਵੀ ਮਜ਼ਦੂਰ ਦਿਵਸ ਹੁੰਦਾ ਕੀ ਹੈ?
ਨਹੀਂ ਪਤਾ ਜੀ। ਤੇ ਅੱਜ ਜੇ ਕਹਿ ਲਈਏ ਜਿਹੜੇ ਦਿਹਾੜੀਦਾਰ ਨੇ ਜਾਂ ਕਾਮੇ ਬੰਦੇ ਨੇ, ਉਹਨਾਂ ਦੇ ਲਈ ਖਾਸ ਕਰਕੇ ਸਰਕਾਰ ਨੇ ਅੱਜ ਦੇ ਦਿਨ ਛੁੱਟੀ ਦਾ ਐਲਾਨ ਕੀਤਾ ਹੋਇਆ ਮਜ਼ਦੂਰਾਂ ਦਾ। ਤੇ ਉਹ ਤੁਹਾਡੇ ਨਾਮ ਤੇ ਜਿਹੜਾ ਅੱਜ ਛੁੱਟੀ ਸਾਰੇ ਤਕਰੀਬਨ 80 ਦੇਸ਼ਾਂ ਦੇ ਵਿੱਚ ਛੁੱਟੀ ਕਰੀ ਹੋਈ ਹੈ। ਤੇ ਅੱਜ ਤੁਹਾਡਾ ਦਿਨ ਹੈ, ਤੁਹਾਨੂੰ ਤਾਂ ਘਰੇ ਬੈਠ ਕੇ ਆਰਾਮ ਕਰਨਾ ਚਾਹੀਦਾ ਸੀ, ਪਰ ਤੁਸੀਂ ਕੰਮ ਤੇ ਜਾ ਰਹੇ ਹੋ।
ਕੰਮ ਤੇ ਜਾਣਾ ਪਊਗਾ ਜੀ, ਸਾਨੂੰ ਕਿਹੜਾ ਕੋਈ ਲੇਬਰ ਦਿੱਤੀ ਹੈ ਸਰਕਾਰ ਦੀ।
ਹਾਂਜੀ।
ਸਾਨੂੰ ਕੋਈ ਰੋਜ਼ ਦਿੱਤੀ ਆਈ ਨਹੀਂ।
ਹਾਂਜੀ।
ਸਾਨੂੰ ਕੋਈ ਦਊਗਾ ਬਾਈ ਤਾਂ ਹੀ ਇੱਥੇ ਛੁੱਟੀ ਕਰਾਂਗੇ ਸਾਡਾ।
ਅੱਛਾ।
ਹਾਂ। ਤੇ ਇਹ ਕਮਾਵਾਂਗੇ ਤਾਂ ਹੀ ਘਰੇ ਲੈ ਕੇ ਜਾਵਾਂਗੇ, ਜਾਂ ਘਰੇ ਜਵਾਕ ਇੱਥੇ ਭੁੱਖੇ ਮਰਨ ਜੀ।
ਕੀ ਨਾਮ ਹੈ ਜੀ ਤੁਹਾਡਾ?
ਅਰਸ਼ਦ ਮੁਹੰਮਦ ਜੀ।
ਅਰਸ਼ਦ ਮੁਹੰਮਦ।
ਹਾਂਜੀ।
ਅੱਛਾ ਮੁਹੰਮਦ ਜੀ, ਜਿਵੇਂ ਕਹਿ ਲਈਏ ਵੀ ਤੁਹਾਡੇ ਨਾਮ ਤੇ ਅੱਜ ਸਰਕਾਰੀ ਛੁੱਟੀ ਦਾ ਐਲਾਨ ਹੈ ਤੇ ਕਹਿ ਲਈਏ ਬਹੁਤ ਸਰਕਾਰੀ ਮਹਿਕਮੇ ਵਾਲੇ ਬੰਦੇ ਨੇ ਉਹ ਮਜ਼ਦੂਰ ਦਿਵਸ ਮਨਾ ਰਹੇ ਨੇ ਜੀ, ਉਹਨਾਂ ਦੀ ਸਰਕਾਰੀ ਤਨਖਾਹ ਹੋਣ ਦੇ ਬਾਵਜੂਦ ਉਹ ਘਰ ਬੈਠੇ ਨੇ ਤੇ ਤੁਸੀਂ ਟਿਫਨ ਚੱਕ ਕੇ ਕੰਮ ਤੇ ਜਾ ਰਹੇ ਹੋ ਜੀ।
ਉਹ ਕਰੀਏ ਕੀ, ਜਵਾਕਾਂ ਦੇ ਭੁੱਖੇ ਮਰਨਗੇ ਕਿ ਕਮਾ ਕੇ ਕੀ ਲੈ ਜਾਵਾਂ? ਜੇ ਕਮਾਵਾਂਗੇ ਤਾਂ ਹੀ ਕੋਈ ਲੈ ਕੇ ਜਾਵਾਂਗੇ ਜੀ। ਇੱਥੇ ਘਰੇ ਬੈਠੇ ਕੋਈ ਮਿਲਦਾ, ਕੋਈ ਦੇ ਕੇ ਹੀ ਕੋਈ ਦੱਸੋ। ਸਾਨੂੰ ਤਾਂ ਕੋਈ ਸਹੂਲਤ ਮਿਲੀ ਨਹੀਂ ਨਾ।
ਅੱਛਾ, ਕਿੰਨੇ ਘੰਟੇ ਕੰਮ ਕਰਦੇ ਹੋ ਤੁਸੀਂ?
ਅਸੀਂ ਕੋਈ ਘੰਟਾ 12 ਘੰਟੇ ਵੀ ਕਰਦੇ ਹਾਂ, 8 ਘੰਟੇ ਵੀ ਕਰਦੇ ਹਾਂ, ਵਿੱਚ 6 ਘੰਟੇ ਲਾ ਲੈਂਦਾ ਸਾਡਾ।
ਮਤਲਬ ਸਰਕਾਰ ਦਾ ਜਿਹੜਾ ਐਲਾਨ ਹੈ ਉਹ ਤਾਂ ਇਹ ਹੈ ਵੀ 8 ਘੰਟੇ ਦੀ ਡਿਊਟੀ ਜਿਹੜੀ ਉਹ ਪੱਕੀ ਕੀਤੀ ਹੈ ਵੀ 8 ਘੰਟੇ ਤੋਂ ਵੱਧ ਮਜ਼ਦੂਰ ਤੋਂ ਕੰਮ ਨਹੀਂ ਕਰਵਾਉਣਾ।
ਵਿੱਚ ਕਰਵਾਈ ਜਾਂਦੇ ਨੇ, ਵਿੱਚ 6-6 ਘੰਟੇ, 9 6 ਵਜੇ ਤੱਕ ਭੇਜਦਾ, 8 ਤੋਂ 6 ਵਜੇ ਤੱਕ ਕਰਵਾਉਂਦੇ ਨੇ। ਉਹ ਹਿਸਾਬ ਕਰਾਉਂਦਾ ਕੰਮ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ, ਮਤਲਬ ਘਰੇ ਹਾਲਾਤ ਕਿੱਦਾਂ ਦੇ ਨੇ?
ਬਹੁਤ ਔਖੇ ਨੇ, ਬਹੁਤ ਔਖੇ ਨੇ ਜੀ।
ਕਿੰਨੇ ਮੈਂਬਰ ਨੇ, ਪਰਿਵਾਰਕ ਮੈਂਬਰ ਨੇ?
ਮੈਂਬਰ ਹੈਗੇ ਛੇ ਜੀ।
ਛੇ ਨੇ।
ਛੇ ਨੇ।
ਤੇ ਕਮਾਉਣ ਵਾਲੇ ਕਿੰਨੇ ਬੰਦੇ ਹੋ?
ਇਕੱਲਾ ਜੀ।
ਇਕੱਲੇ ਹੋ?
ਹਾਂਜੀ।
ਕਿੰਨੀ ਦਿਹਾੜੀ ਹੈ ਤੁਹਾਡੀ?
ਦਿਹਾੜੀ ਕੋਈ 500 ਹੁੰਦਾ, ਕੋਈ 400 ਹੁੰਦਾ ਦਿਹਾੜੀ। ਉਹਦਾ 600 ਹੀ ਚੱਲਦੀ ਆ।
ਪਰ ਮਜਬੂਰੀ ਦੇ ਵਿੱਚ ਕੰਮ ਕਰਨਾ ਪੈਂਦਾ।
ਹਾਂ, ਮਜਬੂਰੀ ਕਰਨਾ ਪੈਂਦਾ ਕੰਮ ਜੀ। ਮਜਬੂਰੀ ਕਰਨਾ ਪੈਂਦਾ ਵਾ।
ਕਦੇ ਇਹ ਤਾਂ ਨਹੀਂ ਹੋਇਆ ਵੀ ਇੱਕ ਜਾਂ ਦੋ ਦਿਨ ਲਗਾਤਾਰ ਦਿਹਾੜੀ ਲੱਗੀ ਨਹੀਂ ਤੇ ਭੁੱਖੇ ਸੌਣਾ ਪੈ ਗਿਆ?
ਭੁੱਖੇ ਹੀ ਸੌਣਾ ਪੈਂਦਾ, ਕਦੇ ਮਿਲਦੀ ਨਹੀਂ, ਹਫ਼ਤੇ ਹੀ ਮਿਲਦੀ ਪੈਂਦਾ ਵਾ। ਮੁੜਨਾ ਪੈਂਦਾ ਵਾਪਸ, ਅੱਜ ਦਿਹਾੜੀ ਮਿਲੀ, ਚੱਲੇ ਆਂ ਘਰ ਨੂੰ ਜੀ। ਮੁੜਨਾ ਪੈਂਦਾ ਵਾ। ਇੱਕ ਦਿਨ ਲੱਗਦਾ, ਦੋ ਦੋ ਛੁੱਟੀ ਦੇ, ਕਿਤੇ ਕਿਤੇ ਚਾਰ ਦਿਨ ਛੁੱਟੀ ਦੀ। ਕਦੇ ਮਿਲਦੀ, ਕਦੇ ਨਹੀਂ ਮਿਲਦੀ। ਲਗਾਤਾਰ ਤਾਂ ਮਿਲਦੀ ਨਹੀਂ ਦਿਹਾੜੀ ਤੈਨੂੰ। ਅੱਜ ਚੱਲੇ ਘਰ ਨੂੰ, 4 ਦਿਨ ਬਾਅਦ ਫੇਰ ਚੱਲੇ।
ਤੇ ਦੁੱਖ ਹੁੰਦਾ ਵੀ ਮਜ਼ਦੂਰਾਂ ਦੇ ਨਾਮ ਤੇ ਸਰਕਾਰੀ ਮਹਿਕਮੇ ਵਾਲੇ ਵੱਡੇ ਅਫਸਰ ਨੇ, ਉਹ ਘਰਾਂ ਦੇ ਵਿੱਚ ਆਰਾਮ ਫਰਮਾਉਂਦੇ ਨੇ, ਸਰਕਾਰੀ ਤਨਖਾਹ ਲੈਂਦੇ ਨੇ ਤੇ ਤੁਸੀਂ ਦਿਹਾੜੀ ਕਰਦੇ ਹੋ ਜਿਹੜਾ।
ਹੁਣ ਕਰੀਏ ਕੀ, ਦਿਹਾੜੀ ਕਰਨ ਜੋ ਇਸ ਤਰ੍ਹਾਂ ਔਰ ਸਰਕਾਰਾਂ ਨੇ ਆਪੇ ਕੀਤਾ ਹੋਇਆ ਜੀ, ਤਨਖਾਹ ਵਧੀ ਜਾਂਦੇ ਨੇ, ਉਹਨਾਂ ਦੇ ਬੈਂਕਾਂ ਬੂੰਕਾਂ ਲੱਗੇ, ਉਹਨਾਂ ਨੂੰ ਛੁੱਟੀਆਂ ਵੀ ਮਿਲਦੀਆਂ ਨੇ, ਹੁਣ ਸਭ ਕੁਝ ਮਿਲਦਾ ਵਾ, ਸਾਨੂੰ ਸਹੂਲਤ ਹੈ ਨਹੀਂ ਕੋਈ ਤੇ ਸਹੂਲਤਾਂ ਤਾਂ ਹੀ ਫਿਰ ਕਹਿੰਦੇ। ਅੱਛਾ। ਬੈਠੇ ਜਾਓ ਜੀ।
ਮਜ਼ਦੂਰਾਂ ਦੀ ਜਿਹੜੀਆਂ ਕਮੇਟੀਆਂ ਬਣੀਆਂ ਹੁੰਦੀਆਂ ਨੇ, ਉਹ ਕਾਮਯਾਬ ਕਿਉਂ ਨਹੀਂ ਹੁੰਦੀਆਂ? ਕਿਉਂਕਿ ਮਜ਼ਦੂਰਾਂ ਨੇ ਬਹੁਤ ਕਮੇਟੀਆਂ ਬਣਾਈਆਂ ਨੇ, ਕਿਤੇ ਨਾ ਕਿਤੇ ਉਹ ਕਾਮਯਾਬ ਨਹੀਂ ਹੋਈਆਂ ਆਪਣੀਆਂ ਮੰਗਾਂ ਲੈ ਕੇ, ਜੇ ਕਹਿ ਲਈਏ ਵੀ ਬਾਹਲਾ ਉਹ ਸੰਘਰਸ਼ ਨਹੀਂ ਕਰਦੇ।
ਸਾਡੀ ਮੰਗ ਪੂਰੀ ਕੋਈ ਹੁੰਦੀ ਨਹੀਂ ਹੈ। ਕੋਈ ਕਿੰਨੇ ਬੰਦੇ ਆ ਗਏ ਸਾਡਾ, ਕੋਈ ਮੰਗ ਪੂਰੀ ਹੁੰਦੀ ਸਾਡੀ। ਦਿਹਾੜੀ ਉੱਥੇ ਹੀ ਹੁੰਦੀ ਆ ਸਾਡੀ 600 ਰੁਪਏ, ਪਹਿਲਾਂ 300 ਹੁੰਦੇ ਸੀਗੇ, ਹੁਣ 400 ਕਹਿੰਦਾ ਕਿ 500 ਕੋਈ ਕੋਈ ਦਿੰਦਾ ਵਾ 600 ਦਿਹਾੜੀ ਤਾਂ।
ਤਾਂ ਮਜਬੂਰੀ ਜਾਣਾ ਪੈਂਦਾ ਵਾ ਵੀ ਬਾਜਾ ਜਿਹੜੇ ਮਿਲ ਗਈ ਤਾਂ ਚੱਲ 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 ਚਲੀ ਜਾਈਏ, ਮਜਬੂਰੀ ਜਾਣਾ ਪੈਂਦਾ ਤਾਂ।
ਸਾਡੇ ਨਾਲ ਇੱਕ ਬਜ਼ੁਰਗ ਨੇ ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਪੂ ਜੀ, ਕੀ ਨਾਮ ਹੈ ਜੀ?
ਸੋਹਣ ਸਿੰਘ ਆ ਜੀ।
ਸੋਹਣ ਸਿੰਘ। ਕਿੰਨੀ ਉਮਰ ਹੋ ਗਈ ਜੀ?
ਉਮਰ 65 ਸਾਲ ਹੋ ਗਈ।
65 ਸਾਲ ਹੋ ਗਈ ਤੇ ਹਲੇ ਵੀ ਕੰਮ ਕਰਨਾ ਪੈ ਰਿਹਾ?
ਹਾਂ ਜੀ, ਕਰਨਾ ਪੈਣਾ।
ਅੱਛਾ, ਕੀ ਕੀ ਕੰਮ ਕਰਦੇ ਹੋ ਤੁਸੀਂ?
ਆਈ ਜੀ ਬਸ ਮਿਸਤਰੀਆਂ ਨਾਲ।
ਮਿਸਤਰੀਆਂ ਨਾਲ, ਠੀਕ ਹੈ। ਦਿਹਾੜੀ ਕਿੰਨੀ ਹੈ ਤੁਹਾਡੀ?
ਦਿਹਾੜੀ ਦਾ ਜੀ ਸਾਨੂੰ ਬੰਨੀ ਦਾ 600 ਵੀ ਆ, ਸਾਨੂੰ ਦਾ ਕੋਈ 400 ਕਹਿੰਦਾ ਲੈ ਲਾ, 300 ਲੈ ਲਾ। ਫਿਰ ਮਜਬੂਰੀ ਨਾਲ ਵਗ ਜਾਂਦੇ ਹਾਂ ਹੋਰ ਵੀ ਚੱਲ ਜਿਹੜੇ।
300 ਤੇ ਵੀ ਜਾਂਦੇ ਹੋ?
ਹਾਂ ਜੀ।
ਕਿੰਨੇ ਘੰਟੇ ਕੰਮ ਲੈਂਦੇ ਆ ਤੁਹਾਡੇ ਕੋਲ?
ਕੰਮ 8 ਘੰਟੇ ਵੀ ਲੱਗ ਜਾਂਦੇ ਨੇ, ਕਦੇ 7 ਵੀ ਲੱਗ ਜਾਂਦੇ ਨੇ।
ਠੀਕ ਹੈ।
ਕਦੇ 9 ਵੀ ਲਾਉਣੇ ਪੈ ਜਾਂਦੇ ਨੇ।
9 ਹੀ ਲੈਂਦੇ ਨੇ ਜੀ, 8 ਘੰਟੇ ਕਹਿ ਕੇ 9 ਲਾਉਂਦੇ।
ਸਰਕਾਰਾਂ ਸਾਡੇ ਵੱਲ ਕੋਈ ਖਿਆਲ ਨਹੀਂ ਕਰਦੀਆਂ।
ਘਰ ਵਿੱਚ ਕਿੰਨੇ ਮੈਂਬਰ ਨੇ, ਪਰਿਵਾਰਕ ਮੈਂਬਰ ਨੇ ਤੇ ਕਿੰਨੇ ਕਮਾਉਣ ਵਾਲੇ ਨੇ?
ਘਰ ਦੇ ਵਿੱਚ ਜੀ ਅਸੀਂ ਚਾਰ ਮੈਂਬਰ ਹਾਂ। ਦੋ ਕਮਾਉਣ ਵਾਲੇ ਨੇ, ਬਾਕੀ ਛੇ, ਦੋ ਬੱਚੇ ਨੇ, ਛੇ ਆ ਉਹਨਾਂ ਦਾ ਨੇ।
ਗੁਜ਼ਾਰਾ ਹੋਈ ਜਾਂਦਾ?
ਗੁਜ਼ਾਰਾ ਤਾਂ ਕੋਈ ਬਸ ਉਹੀ ਆ ਜੀ, ਕੋਈ ਖਾਸ ਨਹੀਂ ਹੈਗਾ ਗੁਜ਼ਾਰਾ। ਢਿੱਡ ਭਰਨ ਵਾਲਾ ਹੀ ਕੰਮ ਆ।
ਕਈ ਵਾਰੀ ਕਦੇ ਐਸਾ ਦਿਨ ਆਉਂਦਾ ਵੀ ਦਿਹਾੜੀ ਨਾ ਲੱਗੀ ਤਾਂ ਭੁੱਖੇ ਵੀ ਸੌਣਾ ਪੈਂਦਾ ਜੀ?
ਹੋ ਜਾਂਦਾ ਜੀ, ਮੁਰਗੇ ਤੋਂ ਉਧਾਰ ਸ਼ਾਰ ਲੈ ਕੇ ਫਿਰ ਗਾਹਾਂ ਉਹਨੂੰ ਫੇਰ ਮੋੜਨਾ ਪੈਂਦਾ। ਸਾਡੀ ਕਿਹੜਾ ਕੋਈ ਰੈਗੂਲਰ ਦਿਹਾੜੀ ਆ ਵੀ ਪੱਕੇ ਮਿਲਣਾ, ਮਜਬੂਰੀ ਆ ਜੀ।
ਤੁਹਾਡਾ ਕੀ ਨਾਮ ਹੈ ਜੀ?
ਗਿਆਨ ਸਿੰਘ ਜੀ।
ਹਾਂਜੀ?
ਗਿਆਨ ਸਿੰਘ ਜੀ।
ਗਿਆਨ ਸਿੰਘ।
ਹਾਂਜੀ।
ਕਿਹੜਾ ਪਿੰਡ ਹੈ?
ਕੁੱਪ
ਕੁੱਪ ਖੁਰਦ। ਅੱਛਾ, ਮਜ਼ਦੂਰਾਂ ਦੀਆਂ ਜਿਹੜੀਆਂ ਕਮੇਟੀਆਂ ਬਣਾਈਆਂ ਹੋਈਆਂ ਹੁੰਦੀਆਂ ਨੇ, ਸੰਘਰਸ਼ ਲੜਦੇ ਨੇ, ਪਰ ਉਹ ਕਾਮਯਾਬ ਨਹੀਂ ਹੁੰਦੇ। ਕੀ ਘਾਟ ਮੰਨਦੇ ਹੋ ਵੀ ਕਾਮਯਾਬ ਕਿਉਂ ਨਹੀਂ, ਸਰਕਾਰ ਤੱਕ ਉਹਨਾਂ ਦੀ ਗੱਲ ਆ ਜਿਹੜੀ ਕਿਉਂ ਨਹੀਂ ਪਹੁੰਚਦੀ ਹੈਗੀ?
ਮੋਹਰ ਲਈ ਫਿਰ ਉਹ ਗਾਹਾਂ ਦੱਸਦੇ ਨੇ ਜੀ। ਕਮੇਟੀਆਂ 'ਚ ਜ਼ਰੂਰ ਜਾਂਦੇ ਨੇ ਬੰਦੇ, ਉਹ ਗਾਹਾਂ ਤਾਂ ਉਹਨਾਂ ਨੇ ਗੱਲ ਕਰਨੀ ਹੈ, ਕੋਈ ਗਾਹਾਂ ਤੁਹਾਨੂੰ ਪਤਾ ਹੀ ਹੈ, ਸੁਣਦੇ ਹੀ ਨਹੀਂ।
ਤੇ ਕਿੰਨੀ ਉਮਰ ਆ ਤੁਹਾਡੀ?
ਇੰਨੀ ਕੁ ਹੈ ਜੀ, 65 ਸਾਲ।
65 ਕੁ ਸਾਲ ਆ।
60 ਕੁ ਸਾਲ ਹੀ ਦਾ।
ਪਰ ਕੰਮ ਤੇ ਡੇਲੀ ਆਉਣਾ ਪੈਂਦਾ ਜੀ?
ਹਾਂ ਜੀ, ਕੰਮ ਤੇ ਡੇਲੀ ਆਉਂਦੇ ਆ, ਕੰਮ ਮਿਲਦਾ ਨਹੀਂ ਅੱਗੇ ਹੀ। ਉਹੀ ਆ ਵੀ 8 ਘੰਟੇ ਕਹਿ ਕੇ 9-10 ਘੰਟੇ ਲਵਾਉਂਦੇ ਨੇ, ਤਾਂ ਸਾਨੂੰ 5-400 ਰੁਪਈਆ ਮਿਲਦਾ ਤੇ ਕਦੇ ਮਿਲ ਗਈ ਦਿਹਾੜੀ, ਕਦੇ ਨਾ ਮਿਲ ਗਈ। ਤੇ ਤੁਹਾਡੇ ਕਹਿਣ ਵਾਂਗੂ ਫਿਰ ਕਈ ਵਾਰੀ ਭੁੱਖੇ ਹੀ ਸੌਣਾ ਪੈਂਦਾ, ਨਹੀਂ ਦੋ ਦੋ ਤਿੰਨ ਤਿੰਨ ਦਿਨ ਕੰਮ ਮਿਲਦਾ ਹੈਗਾ, ਫਿਰ ਕੀ ਕਰੀਏ?
ਤੇ ਅੱਜ ਦੇ ਦਿਨ ਤੁਹਾਡੇ ਨਾਮ ਤੇ ਕਹਿ ਲਈਏ ਵੀ ਮਜ਼ਦੂਰ ਦਿਵਸ ਹੈ, ਅੱਜ ਦੇ ਨਾਂ ਤੇ ਸਰਕਾਰੀ ਛੁੱਟੀ ਹੈ। ਤਕਰੀਬਨ 80 ਦੇਸ਼ਾਂ ਦੇ ਵਿੱਚ ਜਿਹੜਾ ਮਜ਼ਦੂਰਾਂ ਦੇ ਨਾਮ ਦੇ ਉੱਤੇ ਛੁੱਟੀ ਕੀਤੀ ਜਾਂਦੀ ਹੈ, ਪਰ ਤੁਹਾਨੂੰ ਐਸੀ ਕੀ ਮਜਬੂਰੀ ਹੈ ਵੀ ਤੁਸੀਂ ਘਰ ਨਹੀਂ ਬੈਠ ਸਕਦੇ?
ਅਸੀਂ ਘਰ ਤਾਂ ਨਹੀਂ ਬੈਠ ਸਕਦੇ ਜੇ 3 ਦਿਨ ਤਾਂ ਪਹਿਲਾਂ ਹੀ ਨਹੀਂ ਕੰਮ ਚੱਲਿਆ, 4 ਦਿਨ ਆਉਂਦੇ ਆ, ਮੁੜ ਜਾਂਦੇ ਆ, ਕੰਮ ਨਹੀਂ ਮਿਲਦਾ। ਅਸੀਂ ਕਹਿੰਦੇ ਵੀ ਅੱਜ ਨਹੀਂ ਕੱਲ੍ਹ ਨੂੰ ਮਿਲ ਜੂਗਾ, ਗੁਜ਼ਾਰਾ ਤਾਂ ਕਰਨਾ ਹੀ ਹੈ, ਤਾਂ ਨਹੀਂ ਕਰੀ ਛੁੱਟੀ। ਆਹ ਮਜਬੂਰੀ ਆ।
ਚਾਰ ਚਾਰ ਦਿਨ ਕੰਮ ਨਹੀਂ ਮਿਲਦਾ ਹੈਗਾ, ਫਿਰ ਕਿੱਧਰੋਂ ਜਾਈਏ ਜੀ?
ਤੇ ਕੀ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ? ਕਿਉਂਕਿ ਤੁਹਾਡੀ ਗੱਲ ਰੱਖਣ ਦੇ ਲਈ ਅਸੀਂ ਆਏ ਆ ਵੀ ਸਰਕਾਰਾਂ ਤੋਂ ਕੀ ਚਾਹੁੰਦੇ ਹੁੰਦੇ ਹੋ, ਵੀ ਮਜ਼ਦੂਰਾਂ ਦੀ ਕੀ ਸਮੱਸਿਆਵਾਂ ਨੇ, ਕੀ ਉਹ ਚਾਹੁੰਦੇ ਨੇ ਸਰਕਾਰ ਦੇ ਕੋਲੋਂ?
ਸਰਕਾਰ ਕੋਲੋਂ ਇਹੀ ਚਾਹੁੰਦੇ ਨੇ ਵੀ ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਮਤਲਬ ਜੋ ਕੁਝ ਵੀ ਅਸੀਂ ਕਹਿੰਦੇ ਆ ਵੀ ਉਹ ਹੋਣਾ ਚਾਹੀਦਾ, ਵੀ ਸਾਨੂੰ ਕੋਈ ਪੱਕਾ ਕੰਮ ਮਿਲ ਜਾਵੇ, ਕੋਈ ਗੌਰਮੈਂਟ ਹੀ ਨੌਕਰੀ ਮਿਲੇ ਥੋੜੇ ਬਹੁਤੇ ਕੰਮ ਵਾਲੀ, ਗੁਜ਼ਾਰਾ ਚੱਲੀ ਜਾਊ, ਪੱਕਾ ਕੰਮ ਹੋ ਜਾਊਗਾ ਜੀ। ਇੱਕਣ ਦਿਹਾੜੀ ਜੋਤੇ ਜਿਹਦਾ ਫਿਰ ਤੁਹਾਨੂੰ ਵਧੀਆ ਗੁਜ਼ਾਰਾ ਹੁੰਦਾ।
ਦਿਹਾੜੀ ਜੋਤੇ ਜਿਵੇਂ ਲੋਕ ਘਰ ਨਹੀਂ ਵੀ ਨਾ ਡੇਲੀ ਦਿਹਾੜੀ ਲੱਗਦੀ।
ਗੁਜ਼ਾਰਾ ਹੀ ਨਹੀਂ ਇੰਨਾ ਹੀ ਚੱਲਦਾ। ਨਾ ਲੱਗਦੀ।
ਤੇ ਹੋਰ ਗੱਲਬਾਤ ਕਰਾਂਗੇ। ਭਾਈ ਸਾਹਿਬ ਖੜੇ ਨੇ ਸਾਡੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਸੋਮਾ ਸਿੰਘ ਹੈ ਜੀ।
ਸੋਮਲ ਸਿੰਘ।
ਹਾਂਜੀ।
ਤੇ ਅੱਜ ਮਜ਼ਦੂਰਾਂ ਦਾ ਦਿਨ ਹੈ ਤੇ ਤੁਹਾਡੇ ਏਰੀਏ ਦੇ ਵਿੱਚ ਭਾਈਚਾਰਾ ਜਿਹੜਾ ਤਕਰੀਬਨ ਰੋਜ਼ ਹੀ ਇੱਥੇ ਖੜਦਾ ਹੋਊਗਾ।
ਹਾਂਜੀ, ਹਾਂਜੀ।
ਤੇ ਅੱਜ ਜਿਹੜਾ ਮਜ਼ਦੂਰਾਂ ਦੇ ਨਾਮ ਤੇ ਪੂਰੇ ਦੇਸ਼ ਦੇ ਵਿੱਚ ਛੁੱਟੀ ਦਾ ਐਲਾਨ ਹੈ ਤੇ ਸਰਕਾਰੀ ਜਿਹੜੇ ਮੁਲਾਜ਼ਮ ਨੇ ਉਹ ਮਜ਼ਦੂਰਾਂ ਦੇ ਨਾਮ ਉੱਤੇ ਅੱਜ ਘਰ ਬੈਠੇ ਨੇ ਸਰਕਾਰੀ ਤਨਖਾਹ ਲੈਣ ਦੇ ਬਾਵਜੂਦ। ਪਰ ਇਹ ਜਿਹੜੇ ਦਿਹਾੜੀਦਾਰ ਲੋਕ ਨੇ, ਇਦਾਂ ਚੌਂਕਾਂ ਦੇ ਵਿੱਚ ਖੜ ਕੇ ਵੇਟ ਕਰ ਰਹੇ ਨੇ ਵੀ ਕੋਈ ਸਾਨੂੰ ਆਊਗਾ ਤੇ ਦਿਹਾੜੀ ਤੇ ਲੈ ਕੇ ਜਾਊ। ਤੁਸੀਂ ਕੀ ਕਹਿੰਦੇ ਹੋ ਇਸ ਦੇ ਬਾਰੇ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਜਿਹੜੇ ਅਫਸਰ ਨੇ, ਉਹਨਾਂ ਨੂੰ ਤਾਂ ਪੱਕੀ ਤਨਖਾਹ ਮਿਲਦੀ ਹੈ, ਉਹਨਾਂ ਦੀ ਮੰਨ ਲਓ ਅੱਜ ਛੁੱਟੀ ਹੈ। ਜਿਹੜਾ ਮਜ਼ਦੂਰ ਆ, ਉਹਨੇ ਕਰਕੇ ਖਾਣਾ। ਮਜ਼ਦੂਰ ਨੇ ਇੰਤਜ਼ਾਰ ਕਰਨਾ, ਵੇਟ ਕਰਨੀ ਹੈ ਵੀ ਮੈਨੂੰ ਚਾਹੇ 100 ਰੁਪਏ ਦਾ ਅੱਜ ਕੰਮ ਮਿਲ ਜੇ, ਚਾਹੇ 200 ਦਾ ਮਿਲ ਜੇ, ਕੰਮ ਮਿਲੇ। ਇਸ ਕਰਕੇ ਮਜ਼ਦੂਰ ਖੜੇ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਵੀ ਤੁਸੀਂ ਜਿਹੜਾ ਸਾਡਾ ਭਾਰਤ ਦੇਸ਼ ਹੈ, ਇਹਦੇ ਲੋਕਾਂ ਨੂੰ ਜਾਗਰੂਕ ਕਰੋ ਮੀਡੀਆ ਰਾਹੀਂ, ਕਿਉਂਕਿ ਤੁਸੀਂ ਸਮਾਜ ਦੇ ਵਿੱਚ ਇੱਕ ਐਸੀ ਤੁਹਾਡੀ ਪੱਤਰਕਾਰਾਂ ਦੀ ਟੀਮ ਹੈ ਜਿਹੜੀ ਪ੍ਰਧਾਨ ਮੰਤਰੀ ਦੇ ਪੈਰ ਵੀ ਹਿਲਾ ਦਿੰਦੀ ਹੈ ਜੀ, ਮੁੱਖ ਮੰਤਰੀ ਦੇ ਪੈਰ ਵੀ ਹਿਲਾ। ਤੁਸੀਂ ਭਾਰਤ ਦੇ ਲੋਕਾਂ ਨੂੰ ਉਤਸ਼ਾਹਤ ਕਰੋ ਕਿ ਉਹ ਆਪਣੇ ਮਕਾਨਾਂ ਨੂੰ, ਕੋਠੀਆਂ ਨੂੰ, ਹੋਟਲਾਂ ਨੂੰ ਡਿਵੈਲਪਮੈਂਟ ਕਰਨ, ਬੜੇ ਬੜੇ ਮਹੱਲ ਬਣਾਉਣ, ਜਿਵੇਂ ਬਾਹਰਲੇ ਦੇਸ਼ਾਂ ਦੇ ਬਣੇ। ਉਹ ਜਦੋਂ ਉਤਸ਼ਾਹਤ ਹੋਣਗੇ ਲੋਕ, ਬੜੇ ਬੜੇ ਆਪਣੇ ਮਕਾਨ ਬਣਾਉਣਗੇ, ਕੋਠੀਆਂ ਬਣਾਉਣਗੇ, ਹਨਾ?
ਤੇ ਇਹਨਾਂ ਨੂੰ ਕੰਮ ਮਿਲੇ।
ਤੇ ਮਜ਼ਦੂਰਾਂ ਨੂੰ ਕੰਮ ਮਿਲੂ ਤੇ ਸਰਕਾਰ ਹੈ ਜਿਹੜੀ ਉਹ ਫਿਕਸ ਦਿਹਾੜੀ ਕਰ ਦੂਗੀ, ਜਿਹਦੇ ਨਾਲ ਜਿਹੜੇ ਲੋਕ ਆ, ਕਿਉਂਕਿ ਅਮੀਰਾਂ ਦੀ ਅਮੀਰੀ ਦੇ ਨਾਲ ਲੋਕਾਂ ਦੀ, ਗਰੀਬਾਂ ਦੀ ਅਮੀਰੀ ਜੁੜੀ ਹੁੰਦੀ ਹੈ। ਜੇ ਅਮੀਰ ਲੋਕ ਹੋਰ ਵੀ ਅਮੀਰ ਹੋਣਗੇ ਤਾਂ ਗਰੀਬ ਲੋਕ ਵੀ ਉਹਨਾਂ ਨਾਲ ਜੁੜ ਕੇ ਅਮੀਰ ਹੋਣਗੇ।
ਅਸੀਂ ਦੇਖਿਆ ਵੀ ਇੱਕ ਬਜ਼ੁਰਗ ਦੇ ਅੱਖਾਂ ਦੇ ਵਿੱਚ ਥੋੜਾ ਜਿਹਾ ਪਾਣੀ ਵੀ ਆ ਗਿਆ ਸੀ, ਕਿਉਂਕਿ ਸ਼ਾਇਦ ਘਰ ਦੇ ਹਾਲਾਤ ਮਾੜੇ ਹੋਣਗੇ। ਕਹਿੰਦੇ ਵੀ ਕਮਾਉਣ ਵਾਲੇ ਵੀ ਇਕੱਲੇ ਹੀ ਆ ਅਸੀਂ, ਹੈ ਨਾ? ਤੇ ਉਹਦੇ ਕਰਕੇ ਵੀ ਉਹਨਾਂ ਨੂੰ ਵੀ ਦੁੱਖ ਹੁੰਦਾ, ਕਈ ਵਾਰੀ ਕੰਮ ਮਿਲਦਾ, ਕਈ ਵਾਰੀ ਨਹੀਂ ਮਿਲਦਾ। ਤੇ ਕਿਵੇਂ ਦੇਖਦੇ ਹੋ ਵੀ ਇਹਨਾਂ ਦੀ ਜ਼ਿੰਦਗੀ ਹੈ ਜਿਹੜੀ, ਕਿਵੇਂ ਲੱਗਦੀ ਹੈ ਤੁਹਾਨੂੰ, ਵੀ ਕਿਵੇਂ ਗੁਜ਼ਾਰਦੇ?
ਦੇਖੋ ਜੀ, ਮਜ਼ਦੂਰੀ ਹੈ ਜਿਹੜੀ, ਇੱਕ ਤਾਂ ਬੰਦਾ ਜਦੋਂ ਸਮੱਸਿਆ ਦੇ ਵਿੱਚ ਹੁੰਦਾ, ਚਾਹੇ ਉਹ ਘਰ ਦੀ ਸਮੱਸਿਆ ਲਾ ਲਓ, ਪਰਿਵਾਰ ਦੀ ਜਾਂ ਪਰਸਨਲ ਸਮੱਸਿਆ, ਉਹ ਇੱਕ ਤੰਗ ਹੋ ਕੇ ਬੰਦਾ ਮਜ਼ਦੂਰੀ ਕਰਨ ਆਉਂਦਾ, ਕਿਉਂਕਿ ਉਹਨੂੰ ਪਰੇਸ਼ਾਨੀਆਂ ਨੇ। ਜੇ ਨਹੀਂ ਪਰੇਸ਼ਾਨੀਆਂ ਤਾਂ ਅਸੀਂ ਘਰੇ ਸੋਫਾ ਸੈੱਟ ਤੇ ਬੈਠਾਂਗੇ, ਆਪਦੀ ਮੌਜ ਦੇ ਨਾਲ ਪੱਖੇ ਥੱਲੇ, ਏਸੀ ਦੇ ਥੱਲੇ ਜ਼ਿੰਦਗੀ ਬਤੀਤ ਕਰਾਂਗੇ। ਮਜਬੂਰੀ ਦੇ ਕਾਰਨ ਬੰਦਾ ਆਉਂਦਾ, ਬਹੁਤ ਮਜਬੂਰ ਹੋ ਕੇ ਮਜ਼ਦੂਰੀ ਕਰਨ ਆਉਂਦਾ। ਮਜ਼ਦੂਰ ਉਹ ਜਦੋਂ ਮਜ਼ਦੂਰੀ ਕਰਨ, ਉਹਨੂੰ ਫੇਰ ਨਾ ਮਜ਼ਦੂਰੀ ਮਿਲੇ ਤਾਂ ਉਹ ਬੰਦੇ ਦਾ ਜਿਹੜਾ ਦਿਲ ਹੀ ਪੁੱਛਿਆ ਜਾਣਦਾ ਜਾਂ ਉਹ ਤੇ ਕੀ ਬੀਤਦੀ ਹੈ ਵੀ ਮੈਂ ਇੰਨੀਆਂ ਮੁਸੀਬਤਾਂ ਕਰਕੇ ਮੈਂ ਮਜ਼ਦੂਰੀ ਕਰਨਾ ਤੇ ਫਿਰ ਮੈਨੂੰ ਕੁਝ ਨਹੀਂ ਮਿਲਿਆ। ਤੇ ਉਹ ਕਿਉਂਕਿ ਉਹਦੀਆਂ ਸਮੱਸਿਆਵਾਂ ਬਰਕਰਾਰ ਖੜੀਆਂ ਨੇ, ਉਹ ਪੈਸੇ ਕਮਾਉਣ ਵਾਸਤੇ ਆਇਆ, ਆਪਦੀਆਂ ਸਮੱਸਿਆ ਨੂੰ ਹੱਲ ਕਰਨ ਵਾਸਤੇ, ਸਮੱਸਿਆ ਉਹਦੀਆਂ ਫੇਰ ਬਰਕਰਾਰ ਨੇ। ਸੋ ਇਸ ਕਰਕੇ ਸਰਕਾਰਾਂ ਨੂੰ ਵੀ ਸਾਡੀ, ਤੁਸੀਂ ਵੀ ਮੰਗ ਕਰੇ, ਅਸੀਂ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਨੂੰ ਜੇ ਨਹੀਂ ਵੀ ਦਿਹਾੜੀ ਮਿਲਦੀ ਤਾਂ ਘੱਟ ਤੋਂ ਘੱਟ ਜਿਵੇਂ ਮਜ਼ਦੂਰਾਂ ਦੇ ਬੱਚੇ ਪੜ੍ਹ ਲਿਖ ਕੇ ਪਲੱਸ 2 ਪਾਸ ਕਰਕੇ ਜਾਂ ਬੀਕਾਮ ਕਰਕੇ, ਉਹਨਾਂ ਨੂੰ ਪ੍ਰਤੀ ਮਹੀਨਾ 2000 ਰੁਪਇਆ ਸਰਕਾਰ ਆ ਜਿਹੜੀ ਦੇਵੇ।
ਮਾਣ ਭੱਤਾ ਦੇਣਾ ਚਾਹੀਦਾ।
ਮਾਣ ਭੱਤਾ, ਜਿੰਨਾ ਚਿਰ ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ। ਜਿਵੇਂ ਮਜ਼ਦੂਰਾਂ ਦੇ ਬੱਚੇ ਆ ਜਿਹੜੇ ਪੜ੍ਹ ਲਿਖ ਕੇ ਬੇਰੁਜ਼ਗਾਰ ਹੋ ਗਏ, ਨੌਕਰੀਆਂ ਘਟ ਗਈਆਂ, ਸਰਕਾਰ ਨੂੰ ਚਾਹੀਦਾ ਵੀ ਉਹ ਘੱਟ ਤੋਂ ਘੱਟ, ਚਾਹੇ ਲੜਕਾ ਚਾਹੇ ਲੜਕੀ ਹੈ, ਜਿਹਨੇ ਗ੍ਰੈਜੂਏਸ਼ਨ ਕਰ ਲਈ, ਪਲੱਸ 2 ਕਰ ਲਈ, ਉਹਨਾਂ ਨੂੰ 1500, 2000 ਰੁਪਏ ਪਰ ਮੰਥ ਮਿਲੇ, ਤਾਂ ਜੋ ਆਪਣੇ ਬਜ਼ੁਰਗ ਮਾਂ-ਬਾਪ ਤੇ ਬੋਝ ਨਾ ਮਾਰ ਸਕਣ।
ਤੇ ਬਹੁਤ ਵਧੀਆ ਗੱਲ। ਹਾਂਜੀ ਬਾਈ ਜੀ, ਕੀ ਨਾਮ ਹੈ?
ਸੁਖਦੇਵ ਸਿੰਘ ਸਰ।
ਲੋਕਲ ਹੀ ਹੋ ਤੁਸੀਂ ਅਹਿਮਦਗੜ੍ਹ ਦੇ?
ਨਹੀਂ, ਪਿੰਡ ਛਪਾਰ ਹੀ ਮੇਰਾ ਲਾਗੇ।
ਛਪਾਰ।
ਹਾਂਜੀ।
ਅੱਛਾ, ਤੁਸੀਂ ਲੇਬਰ ਚੌਂਕ ਦੇ ਵਿੱਚ ਖੜੇ ਹੋ, ਅੱਜ ਤਾਂ ਮਜ਼ਦੂਰ ਦਿਵਸ ਦੀ ਛੁੱਟੀ ਸੀ, ਤੁਸੀਂ ਆਰਾਮ ਕਿਉਂ ਨਹੀਂ ਕਰ ਰਹੇ ਅੱਜ?
ਨਹੀਂ ਜੀ, ਅੱਜ ਆਰਾਮ ਨਹੀਂ ਸਰ, ਅੱਜ ਕਿਸੇ ਰਿਸ਼ਤੇਦਾਰੀ 'ਚ ਨਾ ਕੋਈ ਡੈਥ ਜੀ ਹੋ ਗਈ ਸੀਗੀ, ਉੱਥੇ ਚੱਲੇ ਸੀਗੇ।
ਠੀਕ ਹੈ।
ਆ ਸਾਡੀ ਟੌਰ ਇਹੀ ਹੈ ਜੀ ਬਸ।
ਠੀਕ ਹੈ।
ਤੁਹਾਨੂੰ ਲੱਗਦਾ ਉਹ ਕਹਿੰਦੇ ਲੇਬਰ ਹੈ, ਸਾਡੀ ਟੌਰ ਹੀ ਇੰਨੀ ਕੁ ਹੈ ਜੀ।
ਤੇ ਦਿਹਾੜੀ ਕਰਦੇ ਹੋ ਤੁਸੀਂ ਵੀ?
ਹਾਂਜੀ, ਲੇਬਰ ਆਪਣਾ ਕਰਦੇ ਜੀ। ਆ ਹੁਣ ਸਾਡੇ ਸਾਰੇ ਬੰਦੇ ਟਿਫਨ ਦੇਖ ਲਓ ਜੀ, ਸਾਰਿਆਂ ਦੇ ਟਿਫਨਾਂ 'ਚ ਰੋਟੀ ਹੈ ਜੀ।
ਠੀਕ ਹੈ।
1 ਵਜੇ ਤੋਂ ਬਾਅਦ ਉਰੇ ਬਹਿ ਕੇ ਖਾ ਜਾਣੀ ਘਰ ਨੂੰ। ਸੌਦਾ ਜਿਹੜਾ ਪੱਤਾ ਲੈਣਾ, ਉਹ ਚੀਨੀ ਲੈ ਲਓ ਜੀ, 20 ਰੁਪਏ ਦੀ ਚੀਨੀ ਲੈ ਦੇ, ਆਹ 10 ਰੁਪਏ ਚਾਹ ਪੱਤੀ ਪਾ ਦੇ, ਆਹ ਨੂਣ ਦੀ ਥੈਲੀ ਲੈ ਦੇ, ਆਹ ਲੈ ਦੇ, 100 ਰੁਪਏ ਦਾ ਸੌਦਾ ਦੇ ਦਿੱਤਾ, ਵੀਰੇ ਤੈਨੂੰ ਕੱਲ੍ਹ ਉਧਾਰ ਦੇ ਦਾਂਗੇ, ਮੋੜ ਦਾਂਗੇ। 10-10 ਰੁਪਏ, 15-15 ਰੁਪਏ ਦਾ ਦੁੱਧ ਲੈ ਕੇ ਜਾਈਦਾ ਜੀ।
ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਫਿਰ?
ਘਰ ਦਾ ਗੁਜ਼ਾਰਾ ਜੀ ਬਸ ਹੁਣ ਤੁਹਾਨੂੰ ਪਤਾ ਹੀ ਹੈ, ਰੱਬ ਦੀ ਕਿਸਮਤ ਤੇ ਹੈ ਜੀ।
ਅੱਛਾ, ਪੜ੍ਹੇ ਕਿੰਨੇ ਹੋਏ ਹੋ ਤੁਸੀਂ?
ਛੇ ਪੜ੍ਹਿਆ ਜੀ ਮੈਂ।
ਛੇ ਪੜ੍ਹੇ ਹੋਏ ਹੋ।
ਸੱਤਵੀਂ ਚੋਂ ਹਟਿਆ ਜੀ।
ਠੀਕ ਹੈ। ਤੇ ਫਿਰ ਦਿਹਾੜੀ ਰੋਜ਼ ਲੱਗ ਜਾਂਦੀ ਹੈ ਜਾਂ ਨਹੀਂ ਲੱਗਦੀ?
ਨਾ ਜੀ, ਨਾ, ਨਾ। ਮਹੀਨੇ 'ਚ ਵੱਧ ਤੋਂ ਵੱਧ 15 ਦਿਹਾੜੀਆਂ।
15 ਦਿਹਾੜੀਆਂ। ਦਿਹਾੜੀ ਕਿੰਨੀ ਹੈ ਤੁਹਾਡੀ?
ਦਿਹਾੜੀ 600 ਰੁਪਏ ਦਿਹਾੜੀ ਹੈ ਜੀ।
ਠੀਕ ਹੈ।
ਦਿੰਦਾ ਅਗਲਾ 500 ਹੀ ਆ, ਠੇਕੇਦਾਰ 400 ਰੁਪਏ ਦਿੰਦੇ ਜੀ, 7-8 ਵਜੇ ਤੱਕ ਕੰਮ ਕਰਾਉਂਦੇ ਜੀ, 12 ਘੰਟੇ।
ਪਰਿਵਾਰ ਦੇ ਮੈਂਬਰ ਕਿੰਨੇ ਨੇ ਜਿਹੜੇ ਘਰ ਦੇ ਵਿੱਚ ਨੇ, ਪਰਿਵਾਰਕ ਮੈਂਬਰ?
ਪਰਿਵਾਰ ਦੇ ਹੁਣ ਮੇਰੇ ਦੋ ਬੱਚੇ ਨੇ, ਵਾਈਫ ਆ। ਹੁਣ ਇਕੱਲਾ ਕਮਾਉਣ ਵਾਲੇ ਜੀ।
ਕਮਾਉਣ ਵਾਲੇ ਤੁਸੀਂ ਹੋ ਇਕੱਲੇ? ਗੁਜ਼ਾਰਾ ਹੋ ਜਾਂਦਾ?
ਹੁਣ ਆਹ 70 ਸਾਲ ਦੀ ਏਜ ਹੈ ਜੀ। ਹੁਣ ਇਹਦਾ ਕਹਿੰਦੇ ਮੈਂ ਕਰ ਲੂੰ, ਕਰ ਲੂੰ, ਪਰ ਇਹਨਾਂ ਨੂੰ ਜਦੋਂ ਅਸੀਂ ਇਹਨੂੰ ਨਾਲ ਲੈ ਜਾਂਦੇ ਹਾਂ, ਸਾਨੂੰ ਪਤਾ ਹੈ ਕਿਵੇਂ ਦਿਨ ਕੱਢਦਾ, ਉਹ ਸਾਨੂੰ ਪਤਾ ਹੀ ਹੈ ਇਹ ਦਿਨ ਕਿਵੇਂ ਕੱਢਦਾ।
ਹੁਣ ਇੱਕ ਬੰਦਾ 400 ਰੁਪਇਆ ਕਮਾਉਣ ਵਾਲਾ ਜੀ।
ਹੁਣ 60 ਸਾਲ ਦੇ ਨੂੰ ਪੈਨਸ਼ਨ ਲੱਗ ਜਾਂਦੀ ਹੈ ਸਰ। 60 ਸਾਲ ਦੇ ਨੂੰ ਪੈਨਸ਼ਨ ਕਿਉਂ ਲੱਗਦੀ ਹੈ ਸਰ?
100 ਰੁਪਇਆ ਦਿਹਾੜੀ ਨਹੀਂ ਮਿਲਦੀ ਹੈਗੀ।
60 ਸਾਲ ਦੇ ਨੂੰ ਸਰ ਪੈਨਸ਼ਨ ਕਿਉਂ ਲੱਗਦੀ ਹੈ? ਵੀ ਉਹ ਬਜ਼ੁਰਗ ਹੋ ਗਏ। ਇਹ 70 ਸਾਲ ਦਾ ਹੋ ਕੇ ਵੀ ਕਹਿੰਦਾ ਮੈਂ ਕਰ ਲੂੰ ਮੈਂ, ਕਿਉਂਕਿ ਵੀ ਮੇਰੀ ਦਿਹਾੜੀ ਲੱਗ ਜੂ।
ਠੇਕੇਦਾਰ ਬਹੁਤ ਤੰਗ ਕਰਦੇ ਆ ਜੀ ਸਾਨੂੰ।
ਜਿਹਦੇ ਕੋਲ ਪੈਸਾ ਵੇ, ਠੇਕੇਦਾਰ ਹੋ ਗਏ, ਹੋਰ ਹੋ ਗਏ, ਜਿਹੜੀ ਚੀਜ਼ ਦੇ 7 ਰੁਪਏ ਬੋਰੀ ਦਾ ਰੇਟ ਹੈ ਜੀ, ਉਹ ਸਾਨੂੰ 4 ਰੁਪਏ ਰੇਟ ਮਿਲ ਰਿਹਾ ਜੀ।
ਜਾਂਦੇ ਆ ਜੀ।
200 ਰੁਪਏ ਦਿਹਾੜੀ ਪੈਂਦੀ ਹੈ ਜੀ।
ਬਾਬਾ ਜੀ, ਤੁਸੀਂ ਕਹਿੰਦੇ ਹੋ ਵੀ ਮੈਂ 70 ਸਾਲ ਦੀ ਉਮਰ ਦੇ ਵਿੱਚ ਵੀ ਕੰਮ ਕਰ ਲੈਣਾ ਤੇ ਥੋੜਾ ਜਿਹਾ ਔਖਾ, ਮੁਸ਼ਕਲਾਂ ਤਾਂ ਆਉਂਦੀਆਂ।
ਮੁਲਕ ਨਾਲ ਹੀ ਹੁੰਦਾ ਜੀ ਹੁਣ।
ਹਾਂਜੀ।
ਮੁਲਕ ਨਾਲ ਹੀ ਹੁੰਦਾ।
ਅੱਛਾ।
ਕਰਦੇ ਤਾਂ ਹੈਗਾ, ਮੁਲਕ ਨਾਲ ਹੋ।
ਪਰ ਜੇ ਕਹਿ ਦਈਏ ਵੀ ਸਾਤੋਂ ਕੰਮ ਨਹੀਂ ਹੋਣਾ, ਫਿਰ ਕਿਸੇ ਨੇ ਦਿਹਾੜੀ ਨਹੀਂ ਲੈ ਕੇ ਜਾਣਾ ਨਾ।
ਹਾਂਜੀ, ਹਾਂਜੀ।
ਨਹੀਂ ਜੀ, ਚਾਹੇ ਬਿਮਾਰ ਆ ਜੀ, ਪਰਿਵਾਰ ਲਈ ਤਾਂ ਕਰਨਾ ਹੀ ਪੈਂਦਾ ਜੀ।
ਅਸੀਂ ਤਾਂ ਕਹਿੰਦੇ ਆ।
ਬਿਮਾਰ ਹੋ ਜਾਂਦਾ।
ਵੋਟਾਂ ਝਾੜੂ ਨੂੰ ਪਾਈਆਂ ਜੀ।
ਅਸੀਂ ਝਾੜੂ ਨੂੰ ਪਾਈਆਂ ਨੇ ਜੀ, ਭਗਵੰਤ ਮਾਨ।
ਖੜ ਜਾ।
ਖੜ ਜਾ ਕੇ ਉਧਰ ਗੱਲਬਾਤ ਚੱਲਦੀ ਹੈ।
ਇੱਕ ਮਿੰਟ। ਤੇ ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਸੰਨਾ ਪਿੰਡ ਹੈ ਜੀ।
ਛੰਨਾ।
ਹਾਂਜੀ।
ਤੇ ਤੁਸੀਂ ਵੀ ਦਿਹਾੜੀ ਕਰਦੇ ਹੋ?
ਹਾਂਜੀ ਹਾਂ, ਦਿਹਾੜੀ ਕਰਦਾ ਜੀ।
ਅੱਛਾ, ਮਹੀਨੇ ਦੇ ਵਿੱਚ ਕਿੰਨੀਆਂ ਕੁ ਦਿਹਾੜੀਆਂ ਲੱਗ ਜਾਂਦੀਆਂ? ਕਿਉਂਕਿ ਦਿਹਾੜੀ ਕਰਦੇ ਦੇ ਵੇਲੇ ਕਈ ਵਾਰੀ ਸੱਟਾਂ ਵੀ ਲੱਗ ਜਾਂਦੀਆਂ ਨੇ, ਕੋਈ ਬਿਮਾਰ ਵੀ ਹੋ ਜਾਂਦਾ ਹੈ।
ਹਾਂਜੀ, ਹਾਂਜੀ।
ਮਹੀਨੇ 'ਚ ਕਿੰਨੇ ਦਿਨ ਲੱਗਦੇ ਨੇ ਤੁਹਾਡੇ?
ਮਹੀਨੇ ਦੇ ਵਿੱਚ ਸਾਢੇ 14, 15 ਦਿਨ ਲੱਗਦੇ ਜੀ, ਇਸ ਤੋਂ ਜ਼ਿਆਦਾ ਲੱਗਦੇ ਨਹੀਂ।
ਦਿਹਾੜੀ ਕਿੰਨੀ ਕੁ ਮਿਲ ਜਾਂਦੀ ਹੈ?
ਦਿਹਾੜੀ ਸਾਨੂੰ ਜੇ ਠੇਕੇਦਾਰ 500 ਰੁਪਏ, 600 ਰੁਪਏ ਕਹਿ ਕੇ ਲੈ ਕੇ ਜਾਂਦੇ ਜੀ, 400 ਰੁਪਏ ਦਿੰਦੇ ਨੇ ਸਾਨੂੰ ਜੀ।
400 ਰੁਪਏ?
ਹਾਂਜੀ।
ਕੰਮ ਕਿੰਨੇ ਘੰਟੇ ਕਰਦੇ ਹੋ?
ਕੰਮ 12 ਘੰਟੇ ਕਰਦੇ ਹਾਂ ਜੀ।
12 ਘੰਟੇ।
ਹਾਂਜੀ।
ਤੇ ਘਰ ਦਾ ਗੁਜ਼ਾਰਾ ਹੋਈ ਜਾਂਦਾ?
ਘਰ ਦਾ ਗੁਜ਼ਾਰਾ ਹੁੰਦਾ ਨਹੀਂ ਹੈਗਾ ਜੀ। ਘਰੇ ਕੀ ਕੀ ਕਰੇ, ਕੀ ਕਿੰਨਾ ਕੁ ਲੈ ਕੇ ਜਾਈਏ, 400 ਰੁਪਏ ਨਾਲ ਕੀ ਬਣਦਾ ਜੀ?
ਕੀ ਬਣਦਾ ਜੀ?
ਕੁਛ ਨਹੀਂ ਬਣਦਾ ਹੈਗਾ ਜੀ।
ਰਾਸ਼ਨ ਪਾਣੀ ਫਿਰ ਕਿਵੇਂ ਚੱਲਦਾ ਘਰ ਦਾ?
ਰਾਸ਼ਨ ਪਾਣੀ ਬਸ ਆਏਂ ਆ ਜੀ, ਜਿਹੜੀ ਦਿਹਾੜੀ ਲੱਗਦੀ ਆ ਉਹਦਾ ਹੀ ਲੈ ਕੇ ਜਾਂਦੇ ਆ ਜੀ।
ਠੀਕ ਹੈ। ਮੰਗ ਕੀ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੰਗ ਤਾਂ ਸਰਕਾਰ ਤੋਂ ਇਹੀ ਕਰਦੇ ਆ ਜੀ, ਸਾਡੀ ਦਿਹਾੜੀ ਵਧਾਈ ਜਾਵੇ ਜੀ। ਠੇਕੇਦਾਰ ਜਿਹੜੇ ਸਾਨੂੰ ਲੁੱਟ ਕੇ ਖਾਂਦੇ ਆ ਜੀ, ਉਹਨਾਂ ਦਾ ਬੰਨੇ ਧਿਆਨ ਦਿੱਤਾ ਜਾਵੇ ਜੀ। ਜਿਵੇਂ ਹੁਣ 600 ਰੁਪਏ ਦਿਹਾੜੀ ਕਰ ਲੈਂਦੇ ਆ ਜੀ, ਸਾਨੂੰ 400 ਰੁਪਏ ਦਿੰਦੇ ਨੇ ਜੀ।
ਕੰਮ 'ਚ ਸਰ, ਸਾਨੂੰ ਅਨਪੜ੍ਹ ਵਾਲੇ ਕੰਮ 'ਚ ਫਿੱਟ ਕੀਤਾ ਜਾਵੇ, ਜਿਹਦੀ ਯਾਨੀ ਕਿ ਪੜ੍ਹਾਈ ਦੀ ਲੋੜ ਨਹੀਂ ਹੈਗੀ। ਇੰਨੇ ਕੁ ਤਾਂ ਅਸੀਂ ਪੰਜ ਛੇ ਪੜ੍ਹੇ ਹੋਏ ਆ ਜੀ, ਲਿਖ ਸਕਦੇ ਪੰਜਾਬੀ, ਹਿੰਦੀ,
ਜਿੰਨਾ ਸਾਨੂੰ ਆਉਂਦਾ ਦੀ ਕੰਮ ਦੇ ਵਿੱਚ ਰੱਖਿਆ ਜਾਵੇ ਜੀ, ਓਨਾ ਵਧੀਆ ਵਾ ਜੀ।
ਜਿਹੜੀ ਲੇਬਰ ਕਰਦੀ ਹੈ ਜੀ, ਅਸੀਂ ਲੇਬਰ ਦੁੱਗਣੀ ਕਰਕੇ ਦਿਖਾਈਏ। ਨਹਿਰਾਂ ਤੇ ਕੰਮ ਚੱਲਦੇ ਨੇ, ਅਸੀਂ ਨਹਿਰਾਂ ਤੇ ਬੋਰੀਆਂ ਵਗੈਰਾ ਲਾਣ ਜਾਂਦੇ ਆ, ਅਸੀਂ ਰੇਲਵੇ ਵਾਲਿਆਂ ਨਾਲ ਜਾਂਦੇ ਆ ਜੀ। ਉਹ ਆਪਦੀ ਦਿਹਾੜੀ ਤੋਂ ਕੱਟ ਕਰਕੇ ਅਸੀਂ ਉਹਨਾਂ ਦੀ ਦਿਹਾੜੀ ਪੂਰੀ ਕਰਦੇ ਆ ਜੀ। ਤੇ ਉੱਥੇ ਉਦੋਂ ਦੁੱਗਣਾ ਕੰਮ ਕਰੀਦਾ ਜੀ ਉਹਨਾਂ ਨਾਲੋਂ।
ਅਹਿਮਦਗੜ੍ਹ ਦੇ ਚੌਂਕ ਦੇ ਵਿੱਚ, ਜਿੱਥੇ ਮਜ਼ਦੂਰ ਭਾਈਚਾਰਾ ਸ਼ਾਇਦ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਆਪਣੀਆਂ ਅੱਖਾਂ ਦੇ ਵਿੱਚ, ਦਿਲ ਦੇ ਵਿੱਚ ਉਮੀਦਾਂ ਲੈ ਕੇ ਖੜੇ ਨੇ ਵੀ ਅੱਜ ਵੀ ਕਿਤੇ ਨਾ ਕਿਤੇ ਕੋਈ ਕਹਿ ਲਈਏ ਵੀ ਉਹਨਾਂ ਦੇ ਲਈ ਕੰਮ ਦੀ ਲੈ ਕੇ ਆਇਆ ਹੋਵੇਗਾ ਤੇ ਅਸੀਂ ਆਪਣਾ ਟਿਫਨ ਜਿਹੜਾ ਘਰੋਂ ਬੰਨ੍ਹ ਕੇ ਲੈ ਕੇ ਆਏ ਆ ਸਾਈਕਲਾਂ ਦੇ ਉੱਤੇ, ਤੇ ਉਹ ਬੰਨ੍ਹ ਕੇ ਉਸ ਵਿਅਕਤੀ ਦੇ ਘਰ ਜਾ ਕੇ ਕੰਮ ਕਰਨ ਜਾਈਏ ਤੇ ਸ਼ਾਮ ਨੂੰ ਜਿਹੜਾ ਉਹ ਦਿਹਾੜੀ ਮਿਲੇ ਤੇ ਉਸ ਨਾਲ ਸਾਡਾ ਘਰ ਦਾ ਜਿਹੜਾ ਚੁੱਲ੍ਹਾ ਜਲੇ। ਪਰ ਕਿਤੇ ਨਾ ਕਿਤੇ ਕਈ ਵਾਰੀ ਇਹ ਦੇਖਿਆ ਜਾਂਦਾ ਵੀ ਇਹਨਾਂ ਦੀਆਂ ਦਿਹਾੜੀਆਂ ਨਹੀਂ ਲੱਗਦੀਆਂ, ਦੋ ਦੋ ਚਾਰ ਚਾਰ ਦਿਨ ਇੱਦਾਂ ਹੀ ਲੱਗ ਜਾਂਦੇ ਨੇ। ਤੇ ਕਈ ਵੀਰਾਂ ਨੇ ਇਹ ਵੀ ਕਿਹਾ ਵੀ ਅਸੀਂ ਕਿਸੇ ਤੋਂ ਉਧਾਰ ਪੈਸੇ ਮੰਗ ਲੈਂਦੇ ਹਾਂ ਤੇ ਸਾਡਾ ਘਰ ਦਾ ਗੁਜ਼ਾਰਾ ਤਾਂ ਵੀ ਬੜੀ ਮੁਸ਼ਕਲ ਦੇ ਨਾਲ ਚੱਲਦਾ। ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਸੋਚਣ ਦੀ ਲੋੜ ਹੈ, ਦੇਖਣ ਦੀ ਲੋੜ ਹੈ ਵੀ ਇਹਨਾਂ ਮਜ਼ਦੂਰ ਭਾਈਚਾਰੇ ਦੇ ਵਿੱਚ ਆਵਾਜ਼ ਹੱਕ ਬੁਲੰਦ ਕਰਨ ਦੀ ਲੋੜ ਹੈ ਇਹਨਾਂ ਦੇ ਹੱਕ ਦੇ ਵਿੱਚ। ਤੇ ਕਿਤੇ ਨਾ ਕਿਤੇ ਜਿਹੜੀਆਂ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਹ ਕਿਤੇ ਮਜ਼ਦੂਰਾਂ ਦੀ ਗੱਲ ਕਰਦੇ ਦਿਖਾਈ ਨਹੀਂ ਦਿੰਦੇ। ਉਹਨਾਂ ਨੂੰ ਵੀ ਲੋੜ ਆ ਵੀ ਇਹਨਾਂ ਮਜ਼ਦੂਰਾਂ ਦੇ ਹੱਕ ਵਿੱਚ ਆਉਣ। ਖਾਸ ਕਰ ਪੰਜਾਬ ਸਰਕਾਰ ਨੂੰ ਅਪੀਲ ਹੈ ਵੀ ਜਿਹੜੇ ਸਰਕਾਰੀ ਅਧਿਕਾਰੀ ਮਜ਼ਦੂਰਾਂ ਦੇ ਨਾਮ ਤੇ ਘਰ ਬੈਠੇ ਨੇ ਤੇ ਉਹਨਾਂ ਬਾਰੇ ਤਾਂ ਤੁਸੀਂ ਸੋਚ ਲਿਆ, ਪਰ ਇਹ ਮਜ਼ਦੂਰ ਆਪਣਾ ਜਿਹੜਾ ਘਰ ਕਿਵੇਂ ਚਲਾਉਣਗੇ ਤੇ ਇਹਨਾਂ ਬਾਰੇ ਵੀ ਧਿਆਨ ਦੇਣ ਦੀ ਲੋੜ ਹੈ। ਪਬਲਿਕ ਵੌਇਸ ਦੇ ਲਈ ਅਹਿਮਦਗੜ੍ਹ ਤੋਂ ਪ੍ਰਕਾਸ਼ ਸ਼ਰਮਾ ਦੀ ਇਹ ਵਿਸ਼ੇਸ਼ ਰਿਪੋਰਟ।